ਗੱਡੀਆਂ 'ਚ ਗੱਡੀਆਂ ਵੱਜੀਆਂ ਨੇ, ਵੱਡਾ ਹਾਦਸਾ ਹੋਇਆ ਹੈ। ਹੁਸ਼ਿਆਰਪੁਰ ਤੋਂ ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕੈਂਟਰਾਂ ਦੇ ਵਿੱਚ ਕੈਂਟਰ ਵੱਜੇ ਔਰ ਉਸ ਤੋਂ ਬਾਅਦ ਗੱਡੀ ਦੇ ਉੱਪਰ ਇੱਕ ਕੈਂਟਰ ਪਲਟ ਗਿਆ। ਪਿੱਛੋਂ ਆ ਰਹੀ ਸੀ ਬੱਸ ਔਰ ਬੱਸ ਵੀ ਆ ਕੇ ਵੱਜ ਗਈ ਪਲਟੇ ਹੋਏ ਕੈਂਟਰ ਦੇ ਵਿੱਚ। ਤਾਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਭਾਰੀ ਨੁਕਸਾਨ ਹੋਇਆ ਹੈ। ਕੈਂਟਰਾਂ ਦੇ ਵਿੱਚ ਕੈਂਟਰ ਵੱਜ ਗਏ ਔਰ ਇੱਕ ਕੈਂਟਰ ਵਾਲਾ ਕਹਿੰਦਾ ਕਿ ਬ੍ਰੇਕ ਫੇਲ ਹੋ ਗਏ ਸੀ। ਇਹ ਰੀਜ਼ਨ ਦੱਸਿਆ ਉਸਨੇ ਕਿ ਬ੍ਰੇਕਾਂ ਫੇਲ ਹੋਣ ਕਰਕੇ ਕੈਂਟਰ ਜਿਹੜਾ ਉਹ ਮੈਂ ਦੂਸਰੇ ਪਾਸੇ ਨੂੰ ਉਤਾਰ ਦਿੱਤਾ, ਖਾਲੀ ਸੜਕ ਵਾਲੇ ਪਾਸੇ ਨੂੰ ਲਿਜਾ ਰਿਹਾ ਸੀਗਾ ਔਰ ਤੇਜ਼ ਰਫ਼ਤਾਰ ਹੋਣ ਕਰਕੇ ਸਾਹਮਣੇ ਵੀ ਇੱਕ ਕੈਂਟਰ ਆ ਰਿਹਾ ਸੀਗਾ ਔਰ ਉਹਦੇ ਵਿੱਚ ਆ ਕੇ ਵੱਜਿਆ ਕੈਂਟਰ। ਤਾਂ ਦੋਵੇਂ ਕੈਂਟਰ ਜਿਹੜੇ ਹਾਲਾਤ ਦੇਖ ਸਕਦੇ ਹੋ, ਕੈਂਟਰ ਪਲਟ ਗਿਆ ਗੱਡੀ ਦੇ ਉੱਪਰ ਔਰ ਪਿੱਛੋਂ ਆ ਰਹੀ ਸੀ ਬੱਸ, ਚਾਰ ਸਾਧਨ ਆਪਸ ਦੇ ਵਿੱਚ ਠੁਕੇ ਹੈ। ਤਾਂ ਹੁਸ਼ਿਆਰਪੁਰ ਤੋਂ ਇਹ ਵੀਡੀਓ ਨਿਕਲ ਕੇ ਸਾਹਮਣੇ ਆਇਆ। ਇੱਕ ਗੱਡੀ ਜਿਹੜੀ ਆ ਉਹ ਪੂਰੀ ਖਤਮ ਕਰ ਦਿੱਤੀ ਹੈ, ਕੈਂਟਰ ਦਾ ਵੀ ਭਾਰੀ ਨੁਕਸਾਨ ਹੋਇਆ ਹੈ। ਬ੍ਰੇਕਾਂ ਫੇਲ ਹੋਣਾ ਇਸ ਦੀ ਵਜ੍ਹਾ ਦੱਸੀ ਜਾ ਰਹੀ ਹੈ, ਇਸ ਦਾ ਕਾਰਨ ਬ੍ਰੇਕਾਂ ਫੇਲ ਹੋਣਾ ਦੱਸਿਆ ਜਾ ਰਿਹਾ ਕਿ ਬ੍ਰੇਕਾਂ ਫੇਲ ਹੋ ਗਈਆਂ, ਇਹ ਕੈਂਟਰ ਦੇ ਚਾਲਕ ਨੇ ਕਿਹਾ। ਹੁਸ਼ਿਆਰਪੁਰ ਦੇ ਵਿੱਚ ਇਹ ਹਾਦਸਾ ਹੋਇਆ, ਜਿੱਥੇ ਕਿ ਤੇਜ਼ ਰਫ਼ਤਾਰ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੈਂਟਰ ਆ ਰਿਹਾ ਸੀ, ਜਿਹਦੀਆਂ ਬ੍ਰੇਕਾਂ ਫੇਲ ਹੋ ਗਈਆਂ ਔਰ ਡਰਾਈਵਰ ਨੇ ਸੋਚਿਆ ਕਿ ਕੱਚੇ ਵਾਲੇ ਪਾਸੇ ਨੂੰ ਲਾ ਦਿਆਂ ਜਿੱਧਰਲੇ ਬੰਨੇ ਖਾਲੀ ਜਗ੍ਹਾ ਹੈ, ਤਾਂ ਪਰ ਉਧਰ ਨੂੰ ਮੋੜਿਆ ਜਦੋਂ ਤਾਂ ਸਾਹਮਣੇ ਦੂਜੇ ਬੰਨੇੋਂ ਵੀ ਕਿਹਾ ਟਾਂਡੇ ਵਾਲੇ ਪਾਸਿਓਂ ਵੀ ਕੋਈ ਸਾਧਨ ਆ ਰਿਹਾ ਸੀ, ਕੈਂਟਰ ਆ ਰਿਹਾ ਸੀਗਾ ਔਰ ਉਹਦੇ ਵਿੱਚ ਆ ਕੇ ਇਹ ਕੈਂਟਰ ਵੱਜ ਗਿਆ। ਤਾਂ ਵੱਡਾ ਹਾਦਸਾ ਹੋਇਆ ਹੈ, ਗੱਡੀਆਂ 'ਚ ਗੱਡੀਆਂ ਵੱਜੀਆਂ, ਕੈਂਟਰਾਂ ਦੇ ਵਿੱਚ ਕੈਂਟਰ ਵੱਜ ਗਿਆ ਔਰ ਇੱਕ ਕੈਂਟਰ ਜਿਹੜਾ ਮੌਕੇ ਦੇ ਉੱਪਰ ਪਲਟ ਗਿਆ ਬੁਰੇ ਤਰੀਕੇ ਦੇ ਨਾਲ। ਪਲਟਣ ਤੋਂ ਬਾਅਦ ਫਿਰ ਉਹ ਜਿਹੜੀ ਕਾਰ ਖੜੀ ਸੀ ਕਾਰ ਦੇ ਉੱਪਰ ਪਲਟ ਗਿਆ ਔਰ ਮੌਕੇ ਦੇ ਉੱਪਰ ਮਸਾਂ ਜਾਨ ਬਚਾਈ ਗਈ ਹੈ। ਸੱਟਾਂ ਪੇਟਾਂ ਵੱਜੀਆਂ ਨੇ ਡਰਾਈਵਰਾਂ ਦੇ ਵੀ ਔਰ ਉੱਥੇ ਹੀ ਪੁਲਿਸ ਨੂੰ ਫਿਰ ਇਤਲਾਹ ਕੀਤੀ ਗਈ, ਪੁਲਿਸ ਮੌਕੇ ਦੇ ਉੱਪਰ ਪਹੁੰਚੀ ਹੈ, ਪੁਲਿਸ ਮੌਕੇ ਦੇ ਉੱਪਰ ਪਹੁੰਚੀ ਹੈ ਔਰ ਪੁਲਿਸ ਨੇ ਜਿਹੜਾ ਹਾਲਾਤਾਂ ਨੂੰ ਕੰਟਰੋਲ ਕੀਤਾ, ਕਿਉਂਕਿ ਲਿਜਾਇਆ ਗਿਆ ਹਸਪੀਟਲ ਵੀ ਜਿਹੜੇ ਜ਼ਖਮੀ ਸੀਗੇ ਦੱਸਿਆ ਇਹ ਜਾ ਰਿਹਾ। ਔਰ ਇਹ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਬ੍ਰੇਕਾਂ ਫੇਲ ਹੋ ਗਈਆਂ, ਇੱਕ ਕੈਂਟਰ ਦੀਆਂ ਬ੍ਰੇਕਾਂ ਫੇਲ ਹੋਣ ਕਰਕੇ ਇਹ ਪੂਰਾ ਹਾਦਸਾ ਵਾਪਰਿਆ ਹੈ। ਇਹ ਜਾਣਕਾਰੀ ਜਿਹੜੀ ਹੈ ਇੱਕ ਕੈਂਟਰ ਦੇ ਡਰਾਈਵਰ ਨੇ ਸਾਂਝੀ ਕੀਤੀ ਹੈ। ਮੌਕੇ ਤੋਂ ਵੀਡੀਓ ਨਿਕਲ ਕੇ ਸਾਹਮਣੇ ਆਇਆ ਕਿ ਕਿਸ ਤਰੀਕੇ ਦੇ ਨਾਲ ਇੱਕ ਕੈਂਟਰ ਜਿਹੜਾ ਪਲਟਿਆ ਪਿਆ ਹੈ ਇੱਕ ਪਾਸੇ ਔਰ ਦੂਸਰੇ ਪਾਸੇ ਗੱਡੀ ਸੀਗੀ, ਗੱਡੀ ਦੇ ਉੱਪਰ ਇਹ ਕੈਂਟਰ ਪਲਟ ਗਿਆ ਔਰ ਮੌਕੇ ਦੇ ਉੱਪਰ ਵੱਡਾ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਤੜਕੇ ਤੜਕੇ ਇਹ ਅੱਜ ਸਵੇਰੇ ਹਾਦਸਾ ਵਾਪਰਿਆ, ਹੁਣ ਇਹ ਵੀਡੀਓ ਨਿਕਲ ਕੇ ਸਾਹਮਣੇ ਆਇਆ ਹੈ ਜਿੱਥੇ ਕਿ ਕੈਂਟਰ ਪਲਟਿਆ ਪਿਆ ਹੈ, ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ, ਇਹ ਬਚਾਅ ਰਹਿ ਗਿਆ। ਤਾਂ ਹੁਸ਼ਿਆਰਪੁਰ ਤੋਂ ਇਹ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅਸੀਂ, ਖਬਰ ਤੁਹਾਨੂੰ ਦੱਸ ਰਹੇ ਹਾਂ ਹੁਸ਼ਿਆਰਪੁਰ ਤੋਂ, ਜਿੱਥੇ ਕਿ ਵੱਡਾ ਹਾਦਸਾ ਵਾਪਰਿਆ ਹੈ। ਕੈਂਟਰਾਂ ਦੇ ਵਿੱਚ ਕੈਂਟਰ ਵੱਜਿਆ ਔਰ ਇੱਕ ਕੈਂਟਰ ਆਪਸ ਦੇ ਵਿੱਚ ਟੱਕਰ ਤੋਂ ਬਾਅਦ ਪਲਟ ਗਿਆ ਗੱਡੀ ਦੇ ਉੱਪਰ ਔਰ ਪਿੱਛੋਂ ਜਿਹੜੀ ਇੱਕ ਬੱਸ ਆ ਰਹੀ ਸੀ ਔਰ ਉਹ ਬੱਸ ਵੀ ਕੈਂਟਰ ਦੇ ਵਿੱਚ ਵੱਜੀ ਹੈ। ਔਰ ਉਸ ਤੋਂ ਬਾਅਦ ਫਿਰ ਪੁਲਿਸ ਦਾ ਬਿਆਨ ਆਇਆ ਹੈ। ਡਰਾਈਵਰ ਕੀ ਕਹਿ ਰਿਹਾ, ਸਭ ਤੋਂ ਪਹਿਲਾਂ ਡਰਾਈਵਰ ਦੀ ਗੱਲ ਸੁਣਾਉਂਦੇ ਆ ਔਰ ਉਸ ਤੋਂ ਬਾਅਦ ਪੁਲਿਸ ਦਾ ਬਿਆਨ ਵੀ ਸੁਣਾਉਂਦੇ ਆ।
ਜੀ, ਮੈਂ ਸਵਾਰੀ ਚੁੱਕ ਕੇ ਤੁਰ ਚੱਲਿਆ ਸੀਗਾ ਅਜੇ, ਜਿਹੜੀ ਪਿੱਛੋਂ ਗੱਡੀ ਆ ਰਹੀ ਸੀਗੀ ਮੇਰੇ ਬਰਾਬਰ ਇੱਕ, ਉਹ ਮੈਨੂੰ ਕ੍ਰਾਸ ਕਰ ਰਹੀ ਸੀਗੀ। ਮੈਂ ਆਪਦੀ ਲਾਈਨ 'ਚ ਜਾ ਰਿਹਾ ਸੀ ਅਜੇ 30-35 ਸਪੀਡ ਤੇ, ਉਧਰੋਂ ਗੱਡੀ ਆਈ ਆਊਟ ਆਫ ਕੰਟਰੋਲ ਹੋ ਕੇ, ਉਹਨੇ ਆ ਕੇ ਪਹਿਲਾਂ ਇਹਨੂੰ ਟੱਕਰ ਮਾਰੀ, ਫਿਰ ਮੇਰੀ ਬੱਸ 'ਚ ਵੱਜੀ। ਕੋਈ ਜਾਨੀ।
कौन सी गाड़ी आपकी?
ये 1109 है जी।
एक्सीडेंट का कारण क्या हुआ?
सर, ब्रेक फेल हो गई सर, स्टेशन पर रोड निकल गई।
ਕਰੀਬ ਤੇ ਸਾਨੂੰ ਫੋਨ ਰਾਹਗੀਰ ਨੇ ਫੋਨ ਕੀਤਾ ਜੀ।